ਭਰੋਸਾ ਵੀ ਮਿਲਿਆ, ਸਰਕਾਰ ਕੰਮ ਵੀ ਕਰ ਰਹੀ ਹੈ, ਯਕੀਨ ਵੀ ਹੈ ਇਹਨਾਂ ਨੂੰ। ਲੇਕਿਨ ਕੁਝ ਬੰਦਿਆਂ ਨੂੰ ਆਦਤ ਪਈ ਹੋਈ ਹੈ ਕਿ ਵਿਰੋਧ ਕਰੇ ਵੀ ਧਰਨੇ ਤੇ ਜਦ ਤੱਕ ਬੈਠ ਨਹੀਂ ਦਿੰਦੇ ਜਾਂ ਲੋਕਾਂ ਨੂੰ ਹੈਰਾਨ ਨਹੀਂ ਕਰ ਦਿੰਦੇ, ਉਦੋਂ ਤੱਕ ਉਹਨਾਂ ਨੂੰ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਐਸਾ ਕੁਛ ਨਹੀਂ ਹੈਗਾ। ਮੈਂ ਇਹੀ ਬੇਨਤੀ ਹੁਣ ਕਰ ਰਿਹਾ ਵੀ ਸਾਰਾ ਕੰਮ ਹੋਇਆ, ਸਰਕਾਰ ਕਰ ਰਹੀ ਹੈ, ਕੋਡ ਆਫ ਕੰਡਕਟ ਲੱਗ ਗਿਆ ਜਿਹਦੇ ਕਰਕੇ ਕੰਮ ਇਹ ਅਧੂਰਾ ਰਹਿ ਗਿਆ, ਤੇ ਜਦੋਂ ਕੋਡ ਆਫ ਕੰਡਕਟ ਹਟ ਜਾਊਗਾ, ਮਹੀਨੇ ਦੋ ਮਹੀਨਿਆਂ ਵਿੱਚ ਇਹ ਕੰਮ ਜਿਹੜਾ ਹੋ ਜਾਊਗਾ।
ਲਗਾਤਾਰ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਕਮੀ ਕਿੱਥੇ ਰਹਿ ਗਈ ਹੈ? ਕਿਉਂਕਿ ਨਾਲ ਜਿਹੜੀਆਂ
ਕਮੀ ਕੋਈ ਨਹੀਂ ਹੈਗੀ। ਅੱਜ ਤੱਕ ਪੰਜਾਬ 'ਚ ਕੋਈ ਇਨਹਾਂਸਮੈਂਟ ਹੋਈ ਹੋਵੇ ਜਾਂ ਕੋਈ ਧੱਕਾ ਨਹੀਂ ਹੋਇਆ ਹੋਵੇ, ਜਿਹੜਾ ਪੂਰੇ ਅਦਾਲਤ ਨੇ ਪਾਈ ਹੈ, ਮਾਨਯੋਗ ਹਾਈ ਕੋਰਟ ਨੇ ਇਨਹਾਂਸਮੈਂਟ ਪਾਈ ਹੈ। ਅਸੀਂ ਫੇਰ ਵੀ ਸਰਕਾਰ ਨੂੰ ਮਨਾਇਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਥੋੜ੍ਹੀ ਬਹੁਤੀ ਰਾਹਤ ਦਿੱਤੀ ਜਾਵੇ। ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਮੰਨ ਗਏ ਸੀ ਤੇ ਚੀਫ ਸੈਕਟਰੀ ਸਾਹਿਬ ਵੀ ਮੰਨ ਗਏ ਸਾਡੇ ਨਾਲ ਵੀ ਅਸੀਂ ਕੁਛ ਨਾ ਕੁਛ ਦੇਵਾਂਗੇ, ਲੇਕਿਨ ਕਿਤੇ ਨਾ ਕਿਤੇ ਪ੍ਰੋਸੀਜਰ ਲੰਬਾ ਹੋਣ ਕਰਕੇ ਟਾਈਮ ਲੱਗ ਗਿਆ ਤੇ ਟਾਈਮ ਲੱਗਣ ਤੋਂ ਜ਼ਿਆਦਾ ਟਾਈਮ ਲੱਗਣ ਕਰਕੇ ਕੋਡ ਆਫ ਕੰਡਕਟ ਲੱਗ ਗਿਆ। ਕੋਡ ਆਫ ਕੰਡਕਟ ਕਰਕੇ ਇਹ ਕੰਮ ਵਿੱਚ ਰਹਿ ਗਿਆ।
ਤਾਂ ਤੁਹਾਨੂੰ ਕੀ ਲੱਗਦਾ ਕਿ ਕੋਲ ਪ੍ਰੋਸੈਸ ਸ਼ੁਰੂ ਹੋਇਆ ਤੇ ਲੋਕ ਉੱਥੇ ਸੜਕ ਤੇ ਧਰਨੇ ਤੇ ਬੈਠੇ ਨੇ ਤੇ ਸਰਕਾਰ ਸਾਡੀ ਸੁਣਵਾਈ ਨਹੀਂ ਕਰ
ਦੇਖੋ, ਲੋਕਾਂ ਨੂੰ ਸਮਝ ਆ, ਲੋਕਾਂ ਨੂੰ ਪਤਾ ਹੈ ਵੀ ਆਮ ਆਦਮੀ ਪਾਰਟੀ ਇੱਕ ਐਸੀ ਸਰਕਾਰ ਹੈ ਜਿਹੜੀ ਲੋਕਾਂ ਲਈ ਕੰਮ ਕਰਦੀ ਹੈ ਤੇ ਇਹ ਕੰਮ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦੀ। ਪਹਿਲਾਂ 10 ਸਾਲ ਨਹੀਂ ਕਰ ਲਿਆ। ਪਹਿਲਾਂ ਸਾਡੇ ਮਾਨਯੋਗ ਇੱਥੇ ਮੰਤਰੀ ਸੀ ਬਲਬੀਰ ਸਿੰਘ ਸਿੱਧੂ, ਨੋਟਿਸ ਤਾਂ ਲੇਟ ਕਰਵਾ ਗਏ, ਸਗੋਂ ਉਲਟਾ ਵਿਆਜ ਪਵਾ ਗਏ। ਉਦੋਂ ਮਾਫ ਕਰਵਾ ਕੇ ਜਾਂਦੇ ਨੇ, ਉਦੋਂ ਮਾਫ ਕਰਵਾਇਆ ਨਹੀਂ ਹੈਗਾ। ਹੁਣ ਕਹਿੰਦੇ ਜੀ ਮਾਫ ਕਰੋ, ਹੁਣ ਧਰਨੇ ਤੇ ਬੈਠ ਕੇ ਨਾਲ ਕਹਿੰਦੇ ਨੇ ਵੀ ਸਰਕਾਰ ਨੂੰ ਮਾਫ ਕਰ ਦੇਣਾ ਚਾਹੀਦਾ। ਇਸ ਕਰਕੇ ਸਾਰੇ ਲੋਕਾਂ ਨੂੰ ਪਤਾ ਹੈ ਇੱਥੇ ਜਿਹੜੇ ਬੈਠੇ ਨੇ ਵੀ ਕੰਮ ਆ ਜਿਹੜਾ ਆਮ ਆਦਮੀ ਪਾਰਟੀ ਨੇ ਕਰਨਾ ਔਰ ਆਮ ਆਦਮੀ ਪਾਰਟੀ ਕਰੂਗੀ।
ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਜੋ ਨਜਾਇਜ਼ ਕੀਤੀ ਜਾ ਰਹੀ ਇਹਨਾਂ ਨਾਲ, ਉਹਨੂੰ ਵਾਪਸ ਲੈਣ ਫੈਸਲਾ ਔਰ ਤੁਰੰਤ ਜਿਹੜਾ ਲੋਕਾਂ ਨੂੰ ਜਿਹੜੀ ਰਾਹਤ ਕਿਉਂਕਿ ਇਹ ਬੜੇ ਸੰਘਰਸ਼ ਤੋਂ ਬਾਅਦ ਹੀ ਪਲਾਟ ਲਏ ਸਨ ਔਰ ਇਹ ਸੰਘਰਸ਼ ਜਿਹੜਾ ਵਾ ਨਾ ਕਿ ਇਹ ਸੰਘਰਸ਼ ਹੋਰ ਅੱਗੇ ਵਧੇ ਔਰ ਇਹਦੇ 'ਚ ਜਿਹੜਾ ਵਾ ਲੋਕਾਂ ਨੂੰ ਜਿੱਥੇ ਪਰੇਸ਼ਾਨੀ ਹੋ ਰਹੀ ਆ, ਕਿਉਂਕਿ ਇਹ ਗਮਾਡਾ ਜਿਹੜਾ ਵਾ ਕੋਈ ਵਪਾਰੀ ਨਹੀਂ ਹੈਗਾ ਵੀ ਇਹਨੇ ਪ੍ਰਾਪਰਟੀ ਹਰ ਗੱਲ 'ਚ ਛੱਡਣਾ ਹੁੰਦਾ।
ਡਿਲੇ ਹੁੰਦੀ ਗਈ। ਉਹ ਡਿਲੇ ਦੇ ਕਾਰਨ ਇਹ ਨਹੀਂ ਵੀ ਗੱਲ ਨਹੀਂ ਹੋਈ ਸੀ। ਜਦੋਂ ਪਹਿਲੀ ਗੱਲ ਅਸੀਂ ਸੀਏ ਗਮਾਡਾ ਨਾਲ ਕੀਤੀ, ਗਮਾਡਾ ਦੇ ਸੀਏ ਨਾਲ ਗੱਲ ਹੋਣ ਤੋਂ ਬਾਅਦ ਜਦੋਂ ਅਗਲੀ ਗੱਲ ਤੋਰ ਹੋਈ ਤਾਂ ਇੱਕ ਸੈਕਟਰੀ ਦੀ ਬਦਲੀ ਹੋਈ, ਜਿਹੜਾ ਸੈਕਟਰੀ ਗਮਾਡਾ ਸੀ ਹਾਊਸ ਦਾ। ਉਹਦੀ ਵੇਟ ਹੁੰਦੀ ਰਹੀ ਵੀ ਜੇ ਸੈਕਟਰੀ ਆ ਜੇ ਤਾਂ ਉਹ ਚੰਗੀ ਗੱਲ ਆ, ਵੀ ਚੀਫ ਸੈਕਟਰੀ ਨਾਲੋਂ ਜੇ ਸੈਕਟਰੀ ਆ ਜੇ ਤਾਂ ਉਹਦੇ ਨਾਲ ਗੱਲ ਵਧੀਆ ਹੋ ਜੂ। ਉਹ ਜਦੋਂ ਨਾ ਆਇਆ ਇਹ, ਇਹਨਾਂ ਨੇ ਲਾਇਆ ਮੇਰੇ ਕੋਲ ਹੀ ਉਹ ਜਿਹੜਾ ਚਾਰਜ ਸੀ ਉਹ ਚੀਫ ਸੈਕਟਰੀ ਨੂੰ ਦੇਤਾ।
ਅੱਜ ਇਹ ਇੰਨਾ ਜਾਮ ਕਰਕੇ ਖੜੇ ਹੋ, ਇਹ 1.5 ਜ਼ਮੀਨ ਇਹਨਾਂ ਅੱਜ ਵੇਚਣ ਵੇਚਦੇ ਪਏ ਨੇ। ਇਹ ਸ਼ੋਰੂਮ ਕਰੋੜਾਂ ਰੁਪਏ ਜਿਹਦੇ ਆਮਦਨ ਆ ਔਰ ਇਹਦੇ ਵਿੱਚ ਰਾਧਾ ਸਵਾਮੀ ਦੀ ਦਿੱਤੀ ਹੋਈ ਜਗ੍ਹਾ ਵਾ, ਸ਼ੋਰੂਮ ਨੇ ਪ੍ਰਾਪਤ ਕਰਵਾਇਆ ਔਰ ਮੈਂ ਸਮਝਦਾ ਇਹ ਧੱਕਾ ਕਰ ਰਹੀ ਹੈ ਸਰਕਾਰ, ਗਮਾਡਾ ਦੇ ਅਧਿਕਾਰੀ ਔਰ ਸਰਕਾਰ।
ਫਿਰ ਅਸੀਂ ਇਹਦੇ ਤੇ ਸੀਰੀਅਸਲੀ ਅਟੈਂਪਟ ਕੀਤੀ ਵੀ ਫਿਰ ਆਪਾਂ ਨੂੰ ਇੱਧਰ ਨੂੰ ਕਰੀਏ। ਫਿਰ ਸਾਡੀ ਸੀਐਮ ਸਾਹਿਬ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਵੀ ਮੈਂ ਚੀਫ ਸੈਕਟਰੀ ਨੂੰ ਫੋਨ ਕਰਦਾ, ਵੀ ਤੁਸੀਂ ਇਹ ਉਹਨਾਂ ਨਾਲ ਗੱਲਬਾਤ ਤੁਹਾਡੀ ਕਰਨਗੇ।
ਤੁਰੰਤ ਇਹ ਤੋਂ ਫੈਸਲਾ ਵਾਪਸ ਲੈਣਾ ਚਾਹੀਦਾ ਔਰ ਇਹਨੂੰ ਲਾਗੂ ਕਰੋ।
ਉਹ ਤੋਂ ਬਾਅਦ ਚੀਫ ਸੈਕਟਰੀ ਨਾਲ ਗੱਲ ਹੋਈ, ਗੱਲਬਾਤ ਦੇ ਵਿੱਚ ਉਹਨਾਂ ਨੇ ਸਾਰੀ ਡਿਟੇਲ 'ਚ ਗੱਲ ਹੋਈ।
ਸਰ, ਤੁਸੀਂ ਸ਼ਹਿਰ ਦੇ ਸਮੱਸਿਆਵਾਂ ਨੂੰ ਲੈ ਕੇ ਕਈ ਵਾਰ ਜੇ ਨਹੀਂ ਹੋਇਆ, ਕੋਰਟਾਂ ਵੀ ਰੋਕਿਆ, ਡੀਸੀ ਨੂੰ ਵੀ ਲੈ ਕੇ ਜਾਓ।
ਉਹਨਾਂ ਨੇ ਕਿਹਾ ਵੀ ਤੁਹਾਡਾ ਮਸਲਾ ਅਸੀਂ ਜਿਹੜਾ ਇਹ ਏਜੰਡਾ ਇਹ ਤੋਂ ਮਤਲਬ ਆਪਣਾ ਜਿਹੜਾ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਕਰਵਾ ਮੈਂ ਸੀਏ ਨੂੰ ਕਹਿੰਦਾ ਤੁਸੀਂ ਜਾ ਕੇ ਗੱਲ ਕਰੋ।
ਨਹੀਂ, ਮੈਨੂੰ ਸੰਘਰਸ਼ ਕਮੇਟੀ ਦਾ ਫੈਸਲਾ ਹੁੰਦਾ ਵਾ, ਮੇਰਾ ਨਿੱਜੀ ਫੈਸਲਾ ਨਹੀਂ। ਇਹ ਜੋ ਉਹਨਾਂ ਨੇ ਜੇ ਉਹ ਮੈਨੂੰ ਮੇਰੀ ਕੋਈ ਜ਼ਿੰਮੇਵਾਰੀ ਲਾਉਣਗੇ, ਮੈਂ ਹਮੇਸ਼ਾ ਸੰਘਰਸ਼ ਕਮੇਟੀ ਦੇ ਨਾਲ ਖੜਾ ਵਾਂ। ਜ਼ਿੰਮੇਵਾਰੀ ਜੋ ਮੈਨੂੰ ਦੇਣਗੇ, ਮੈਂ ਉਹਨਾਂ ਨਾਲ ਜਿੱਥੇ ਵੀ ਕੋਰਟ ਜਾਣਾ ਪਿਆ ਕੋਰਟ ਜਾਣਗੇ, ਜੇ ਸੰਘਰਸ਼ ਕਰਨਾ ਪਿਆ ਜਿੱਥੇ ਸੰਘਰਸ਼ ਕਰਨਗੇ, ਉਹਨਾਂ ਨਾਲ ਖੜਾ।
ਤੇ ਜਦੋਂ ਉਹ ਸੀਏ ਦਾ ਗੱਲ ਸੀਏ ਦੀ ਬਦਲੀ ਹੋਈ, ਕੀਤਾ ਉਹ ਸੀਏ ਦੀ ਬਦਲੀ ਹੋਈ, ਸੀਏ ਨਵਾਂ ਆ ਗਿਆ। ਅੱਛਾ, ਇਹਦੇ ਇਨ ਬਿਟਵੀਨ ਜਿਹੜਾ ਸਾਡੇ ਇੱਥੇ ਮਤਲਬ ਲਾਵਾ।
ਜੀ ਸੀ ਉਹ
ਤੁਹਾਨੂੰ ਪਤਾ ਲੱਗ ਜੂ ਵੀ ਕਿੰਨੇ ਪਲਾਟ ਚੋਰੀ ਦੇ ਨੇ, ਕਿੰਨੇ ਇਹਨਾਂ ਨੇ ਅਲਾਟ ਕੀਤੇ ਸੀਗੇ, ਉਹਦਾ ਫਰਕ ਹੈ।
ਟਾਊਨ ਪਲੈਨਰ, ਉਹ ਵੀ ਇਹਦੇ ਵਿੱਚ ਇੱਕ ਹਿੱਸਾ ਨੇ, ਉਹਨਾਂ ਦੀ ਵੀ
ਕੋਈ ਵੱਧ ਘੱਟ ਬੋਲਿਆ ਹੋਇਆ ਮਾਫ ਕਰਨਾ।
ਸਾਰਾ ਪਾਸਾ ਵੀ ਇਹ ਆ ਕਿ ਪ੍ਰੋਸੈਸ ਆ ਜਿਹੜਾ ਇਲੈਕਸ਼ਨ ਦਾ ਸ਼ੁਰੂ ਹੋ ਗਿਆ, ਲੋਕ ਐਕਚੁਅਲੀ ਹੁਣ ਬੇਸ਼ੱਕ ਤੁਸੀਂ ਲਗਾਤਾਰ ਤੁਸੀਂ ਜਵਾਬ ਦੇਈ ਜਾਓ, ਤਾਂ ਲੋਕ ਹੁਣ ਸੜਕਾਂ ਤੇ ਆ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਕਿਤੇ ਨਾ ਕਿਤੇ ਹੁਣ
Thank you ਦਿਓਲ ਸਾਹਿਬ।
ਮੈਂ ਤਾਂ ਕਹਿਣਾ ਵੀ ਦੇਖੋ,
ਸਰਕਾਰ ਦੇ ਖਿਲਾਫ ਆ ਜਿਹੜੇ ਲੋਕ ਜਿਹੜਾ ਰੋਸ ਵਿਅਕਤ ਕਰ ਰਹੇ ਨੇ ਕਿ ਜੇਕਰ ਸਰਕਾਰ ਦੀ ਅਫਸਰਸ਼ਾਹੀ ਨਹੀਂ ਸੁਣਦੀ ਤਾਂ ਕਮੀ ਕਿੱਥੇ?
ਦਿਓਲ ਸਾਹਿਬ ਨਾਲ ਪੂਰੇ ਡਿਟੇਲ ਦੇ ਵਿੱਚ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖੇ ਹੈ।
ਮੈਂ ਤਾਂ ਇਹ ਕਹਿਣਾ ਵੀ ਦੇਖੋ, ਮੈਂ ਤਾਂ ਇਸ ਗੱਲ ਦਾ ਹਮਾਇਤੀ ਹਾਂ ਵੀ ਜੇ ਲੋਕਾਂ ਦੀ ਕੋਈ ਸੁਣਦਾ ਨਹੀਂ ਤਾਂ ਲੋਕਾਂ ਨੂੰ ਬਾਹਰ ਨਿਕਲਣਾ ਚਾਹੀਦਾ।
ਇਹ ਵੀ ਸਾਥੀ ਸੁੱਚਾ ਸਿੰਘ ਜੀ ਬਲੌਕ ਸਾਹਿਬ ਦੇ ਨਾਲ ਮੇਰੇ ਖਿਆਲ 2004 ਤੋਂ ਵੀ ਲਗਾਤਾਰ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਆ ਰਹੇ ਆ।
ਹਰੇਕ ਸਰਕਾਰ ਲੋਕਾਂ ਦਾ ਦਬਾਅ ਪ੍ਰਵਾਨ ਕਰਦੀ ਹੈ ਤੇ ਮੰਨਦੀ ਹੈ। ਤੇ ਅੱਜ ਵੀ ਅਸੀਂ ਇਹ ਗੱਲ ਕੀਤੀ ਹੈ, ਮੈਂ ਤਾਂ ਐਮਐਲਏ ਸਾਹਿਬ ਨੂੰ ਕਿਹਾ, ਐਮਪੀ ਦੇ ਕੈਂਡੀਡੇਟ ਨੇ ਜਿਹੜੇ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਉੱਥੇ ਆ ਕੇ ਜਵਾਬ ਦਿਓ, ਉੱਥੇ ਆ ਕੇ ਗੱਲ ਕਰੋ।
ਅੱਜ ਅਸੀਂ ਇੱਥੇ ਇਕੱਠੇ ਹੋਏ, ਕਿਸੇ ਪਾਰਟੀ ਦੇ ਸੰਬੰਧ ਦੇ ਵਿੱਚ ਨਹੀਂ ਇਕੱਠੇ ਹੋਏ, ਨਾ ਹੀ ਅਸੀਂ ਕਿਸੇ ਪਾਰਟੀ ਦੇ ਨਾਲ ਇੱਥੇ ਕੋਈ ਸੰਬੰਧ ਸਮਝਦੇ ਆ।
ਜਦੋਂ ਸਾਡੀ ਗੱਲ ਇੰਨੀ ਨੇੜੇ ਲੱਗੀ ਹੋਈ ਹੈ ਤੇ ਸਰਕਾਰ ਨੇ ਇੱਥੇ ਕੋਡ ਆਫ ਕੰਡਕਟ ਲਾ ਕੇ ਹੁੰਦੀ ਆ, 10 15 15 ਦਿਨ ਰਹਿ ਗਏ, ਤੇ ਤੁਸੀਂ ਆ ਕੇ ਸਾਰੀ ਗੱਲ ਦੱਸੋ ਵੀ ਪਹਿਲਾਂ ਸਾਡੀ ਇਹ ਗੱਲ ਹੋਈ ਹੈ ਵੀ ਜਦੋਂ ਕੋਡ ਆਫ ਕੰਡਕਟ।
ਦਿਓਲ ਸਾਹਿਬ ਚਾਹੇ ਭਾਵੇਂ ਅਕਾਲੀ ਦਲ ਪਾਰਟੀ ਨਾਲ ਆਪਣਾ ਸੰਬੰਧ ਰੱਖਦੇ ਸੀ, ਲੇਕਿਨ ਜਦੋਂ ਵੀ ਕੋਈ ਐਸਾ ਜਿਹਾ ਕੰਮ ਸੀਗਾ ਸੀਐਮ, ਅਗਰ ਅਸੀਂ ਪਲਾਟਾਂ ਦੀ ਕੱਲੀ ਗੱਲ ਕਰੀਏ, ਸਿਰਫ
ਤੇ ਇਹ ਸਰਕਾਰ ਨਿਲਾਮ ਕਰਕੇ ਉਹਨੂੰ ਵੀ ਲੈ ਸਕਦੇ ਆ, ਬਹੁਤ ਜਗ੍ਹਾ ਇਹਨਾਂ ਕੋਲ ਪਈ ਹੈ।
ਕਮਰਸ਼ੀਅਲ ਨਹੀਂ ਹੈਗਾ ਇਹਦੇ ਵਿੱਚ ਜਿਹੜਾ ਟੈਕਸ ਵਾਲਾ, ਇਕੱਲਾ ਸਿਰਫ ਰੈਜ਼ੀਡੈਂਸ ਨੂੰ ਟੈਕਸ।
ਪਲਾਟਾਂ ਦੀ 190 ਕਿੱਲੇ ਨੇ ਸਿਰਫ ਪਲਾਟਾਂ ਦੀ, ਕਿਉਂਕਿ ਸੜਕਾਂ ਵੀ ਸਾਨੂੰ ਚਾਹੀਦੀਆਂ
ਰੈਜ਼ੀਡੈਂਸ ਨੂੰ ਪਾਇਆ ਜੀ।
ਫਿਰ ਵੀ ਉਹ ਲੇਟ ਕਿਉਂ ਹੋਇਆ ਸੀ ਜਾਂ ਪਹਿਲਾਂ ਨੋਟਸ ਦਿੱਤੇ ਸੀ ਜਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਹੈਗਾ?
ਨੇ। ਇਹਨਾਂ ਨੂੰ ਮਿਲਾ ਕੇ ਤਕਰੀਬਨ ਕੋਈ 500 ਕਿੱਲਾ ਬਣਦਾ ਹੈ, ਜਿਹੜਾ ਕਿ ਸਾਨੂੰ ਇਫੈਕਟ ਕਰਦਾ ਹੈ।
ਕਿਉਂਕਿ ਲਗਾਤਾਰ ਦੇਖਿਆ ਗਿਆ ਕਿ ਐਮਐਲਏ ਵੱਲੋਂ ਮੀਟਿੰਗਾਂ ਵੀ ਕੀਤੀਆਂ ਗਈਆਂ ਨੇ, ਭਰੋਸੇ ਵੀ ਦਿੱਤੇ ਗਏ ਨੇ, ਆਖਰ ਕਮੀ ਕਿੱਥੇ ਰਹੀ ਆ ਕਿ ਆ ਜਿਹੜਾ ਇਹ ਹੁਣ ਤੱਕ ਨੋਟਸ ਜਿਹੜੇ ਨੇ ਵਾਪਸ ਕਿਉਂ ਨਹੀਂ ਹੋਏ?
ਅਜੇ ਵੀ 11 ਕਿੱਲੇ ਇਹਨਾਂ ਨੇ 80 ਤੇ 81 ਦੀ ਡਿਵਾਈਡਿੰਗ ਰੋਡ ਤੇ ਹੋਰ ਰੱਖੇ ਹੋਏ ਨੇ। ਇਸ ਤੋਂ ਇਲਾਵਾ
ਸਰ, ਇਹ ਕਮੀ ਵਿੱਚ ਤੇ ਇਹੀ ਹੈ ਵੀ ਸਾਡੇ ਇੱਕ ਤਾਂ ਸੀਐਮ ਸਾਹਿਬ ਨੂੰ ਸਾਡਾ ਟਾਈਮ ਨਹੀਂ ਮਿਲਿਆ ਜੀ ਉਹਨਾਂ ਨੂੰ, ਤੇ ਸੀਐਮ ਸਾਹਿਬ ਬਾਹਰਲੇ ਸੂਬਿਆਂ 'ਚ ਘੁੰਮਦੇ ਨੇ, ਅਸੀਂ ਉਹਦੇ ਨਾਲ ਸਾਡੀ ਪ੍ਰੋਪਰ ਕਿਸੇ ਨਾਲ ਗੱਲ ਨਹੀਂ ਸੁਣੀ।
ਜਿਹੜੇ ਸਕੀਮ ਸੀਗੀ ਉਹ 3950 ਦੀ ਸੀ, 3930 ਇਹਨਾਂ ਨੇ ਪਲਾਟ ਬਣਾਏ ਨੇ, 3930।
ਅਸੀਂ ਇਹਨਾਂ ਨੂੰ ਮੇਰਾ ਖਿਆਲ ਹੈ ਵੀ ਪਿਛਲੇ ਸਾਲ ਸਾਨੂੰ ਮਈ 'ਚ ਪਤਾ ਲੱਗ, ਅਪ੍ਰੈਲ 'ਚ ਪਤਾ ਲੱਗਿਆ ਸੀ।
ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਨਕਸ਼ਾ ਹੈ ਉਹਦੇ ਹਿਸਾਬ ਨਾਲ 50,5050 ਪਲਾਟ ਨੇ, ਤੇ ਜਦੋਂ ਸੁੱਚਾ ਸਿੰਘ ਅਸੀਂ ਮਿਲ ਕੇ ਆਰਟੀਆਈ
ਮਈ 'ਚ ਅਸੀਂ 12/5 ਨੂੰ ਸਾਡੇ ਐਮਐਲਏ ਸਾਹਿਬ ਨੂੰ ਮਿਲੇ ਸੀ, ਉਹਨਾਂ ਸਾਨੂੰ ਭਰੋਸਾ ਦਵਾਇਆ ਸੀ, ਠੀਕ ਹੈ। ਉਸ ਤੋਂ ਬਾਅਦ ਸਾਡੀ ਪ੍ਰੋਪਰ ਕਿਸੇ ਨਾਲ ਮੀਟਿੰਗ ਹੀ ਨਹੀਂ ਹੋਈ, ਤਾਂ ਅਸੀਂ ਆਪਣਾ ਪੱਖ
ਬਲੌਰ ਸਾਹਿਬ,
ਪੁੱਛੀ ਉਹ 'ਚ
ਰੱਖ ਨਹੀਂ ਸਕਦੇ।
ਅਸੀਂ ਵੀ ਕਵਰ ਕਰਿਆ, ਤੁਸੀਂ ਵੀ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ, ਤੁਸੀਂ ਵੀ ਆ ਕੇ ਬਾਹਰ ਆ ਕੇ ਬਿਆਨ ਦਿੱਤੇ ਨੇ ਵੀ ਹਾਂ ਵਾਪਸ ਹੋ ਰਹੇ ਨੇ ਨੋਟਸ, ਹੁਣ ਨਹੀਂ ਹੋਣਗੇ ਗਮਾਡਾ ਦੇ।
5216 ਨੇ। ਮੈਂ ਸਾਰਾ ਬਣਾ ਕੇ ਲਿਆਇਆ, ਕਿੰਨੀ ਦੀ ਸਕੀਮ ਹੈ, ਜਿੰਨੀਆਂ ਕੁ ਮੈਥੋਂ ਬਣੀਆਂ ਕਾਪੀਆਂ ਵੰਡ ਦਾਂਗੇ।
ਤੁਸੀਂ ਖੁਦ ਕਹਿੰਦੇ ਰਹੇ ਹੋ, ਕਿਉਂਕਿ ਜਦੋਂ ਐਮਐਲਏ ਨਾਲ ਮੀਟਿੰਗ ਹੁੰਦੀ ਰਹੀ ਆ, ਤੁਸੀਂ ਵੀ ਬਿਆਨਬਾਜ਼ੀ ਕਰਦੇ ਰਹੇ ਹੋ, ਤੇ ਆਖਰ ਮੈਂ ਇਹੀ ਪੁੱਛਦਾ ਵੀ ਕਮੀ ਕਿੱਥੇ ਹੈ?
ਇਸ ਕਰਕੇ ਇਹ ਜਿਹੜੇ ਚੋਰੀ ਦੇ ਪਲਾਟ ਨੇ, ਅਸੀਂ ਜਦੋਂ 2013 ਚ ਆਏ ਸੀ ਅਨੌਂਸਮੈਂਟ, ਸਿਨਹਾ ਸਾਹਿਬ ਨੂੰ ਲੈਟਰ ਲਿਖਿਆ ਸੀਗਾ, ਉਹਨਾਂ ਨੇ ਹੱਥ ਜੋੜਤੇ ਸੀਗੇ, ਨਹੀਂ ਲੈਣਾ ਜੀ ਅਸੀਂ ਤੁਹਾਡੇ ਕੁਛ ਨਹੀਂ।
ਤੇ ਸਰ, ਸਾਡਾ 12/7 ਨੂੰ ਜਿਹੜੀ ਸਾਡੀ ਮੀਟਿੰਗ ਹੋਈ ਸੀ, ਉੱਥੇ ਐਮਐਲਏ ਸਾਹਿਬ ਵੀ ਆਏ ਸੀ, ਸਾਡੇ ਪਟਵਾਰੀ ਸਾਹਿਬ ਵੀ ਸੀ, ਉਹ ਸਾਰੇ ਸੀ। ਅਸੀਂ ਉੱਥੇ ਸਾਨੂੰ ਭਰੋਸਾ ਦਵਾਇਆ ਸੀ ਇਹਨਾਂ ਨੇ ਵੀ ਅਸੀਂ ਤੁਹਾਡੇ ਜਿਹੜਾ ਤੁਹਾਡੇ ਨੋਟਿਸ ਜਾਰੀ ਨਹੀਂ ਹੋਣਗੇ ਤੇ ਤੁਹਾਡਾ ਰਿਵਿਊ ਕਰ ਰਹੇ ਹਾਂ।
ਉਸ ਤੋਂ ਬਾਅਦ ਚ ਉਹਨਾਂ ਨੇ ਕਲੀਅਰ ਕੁਛ ਨਹੀਂ ਕੀਤਾ ਸੀ, ਕਹਿੰਦੇ ਸੀ ਤੁਹਾਨੂੰ ਕੋਈ ਲੈਟਰ ਨਹੀਂ ਆਏਗਾ।
ਪਰੰਤੂ ਉਹ ਮਹੀਨੇ ਕੁ ਬਾਅਦ ਜਦੋਂ ਨੋਟਿਸ ਫੇਰ ਚਾਲੂ ਹੋ ਗਏ ਨਾ ਜੀ, ਫੇਰ ਅਸੀਂ ਇਹਨਾਂ ਕੋਲ ਆਏ।
ਸੁੱਚਾ ਸਿੰਘ ਜੀ ਨੂੰ ਪਤਾ ਅਸੀਂ ਇਹਨਾਂ ਨੂੰ ਮਿਲ ਕੇ ਤਿੰਨ ਲੈਟਰ ਲਿਖੇ ਸੀਗੇ ਵੀ ਉਹਦਾ ਕੀ ਹੋਇਆ, ਕੋਈ ਜਵਾਬ ਨਹੀਂ
ਇਹ ਕਮੀ ਸਾਡੀ ਇਹ ਮੈਨੂੰ ਪੋਲੀਟੀਕਲ ਲੈਵਲ ਤੇ ਕੋਈ ਕਮੀ ਲੱਗਦੀ ਹੈ, ਨਹੀਂ ਅਦਰਵਾਈਜ਼ ਸਾਡਾ ਕੰਮ ਹੋ
ਮੈਨੂੰ ਲੱਗਦਾ ਕਿ ਅਫਸਰਸ਼ਾਹੀ ਦੀ ਵਰਤੋਂ ਹੁੰਦੀ ਜਿਹੜੀ ਸਰਕਾਰ ਦੀ ਮਤਲਬ
ਦਿੱਤਾ। That is a plus point ਸਾਡੇ ਲਈ, ਅਗਰ ਸਾਨੂੰ ਕੱਲ੍ਹ ਨੂੰ ਲੀਗਲ ਐਕਸ਼ਨ ਲੈਣਾ ਪਿਆ।
ਬਿਲਕੁਲ। ਅਫਸਰ ਤਾਂ ਬਿਲਕੁਲ ਹੀ ਨਹੀਂ ਸੁਣਦੇ ਜੀ। ਹੁਣ ਜਿਹੜੀ ਮੈਂ ਗੱਲ ਉਹ ਕਹਿਣੀ ਨਹੀਂ ਚਾਹੁੰਦਾ ਤੇ ਤਕਲੀਫ ਹੋਏਗੀ, ਤੇ ਅਫਸਰ ਸਾਹਿਬ ਜਦ ਫੋਨ ਨਹੀਂ ਚੱਕਦੇ ਜੀ, ਉਹਨਾਂ ਫੋਨ ਨਹੀਂ ਚੱਕਦੇ ਆ ਲੋਕ ਅਨਾਉਂਸਮੈਂਟ ਕੇ ਆਪ ਆਪ ਬਹੁਤ।
ਸਾਡੇ ਕੋਲੇ ਪਏ ਨੇ, ਅਜੇ ਵੀ ਪਏ ਨੇ ਰਿਕਾਰਡ। ਬਾਕੀ ਜ਼ਮੀਨ ਕਿੰਨੀ ਇਹਨਾਂ ਨੇ ਵੇਚੀ, 16 16 17 17 ਕਰੋੜ ਦੀ ਇੱਕ ਸਕੂਲ।
ਭਰਾਵੋ, ਭੈਣਾਂ ਸਾਡੀਆਂ ਬੀਬੀਆਂ ਬੈਠੀਆਂ ਨੇ, ਤੇ ਮੈਨੂੰ ਤਾਂ ਬੜਾ ਅਫਸੋਸ ਆ ਵੀ ਇਹ ਇੱਥੇ ਤੱਕ ਗੱਲ ਪਹੁੰਚਣੀ ਨਹੀਂ ਚਾਹੀਦੀ ਵੀ ਧਰਨਾ ਦਿੱਤਾ ਗਿਆ। ਮੈਂ ਜਿੰਨੀ ਵਾਰੀ ਵੀ ਮੇਰੇ ਕੋਲ ਆਏ ਤੁਸੀਂ ਸਾਰੇ ਜਣੇ, ਔਰ ਬਕਾਇਦਾ ਮੈਂ ਤੁਹਾਨੂੰ ਇਹ ਯਕੀਨ ਦਵਾਇਆ ਵੀ ਇਹ ਕੰਮ ਹੋਊਗਾ। ਇਹ ਕੰਮ ਕੋਈ 1 ਸਾਲ ਜਾਂ 2 ਸਾਲ ਪੁਰਾਣਾ ਨਹੀਂ ਹੈਗਾ, ਨਾ ਹੀ ਆਮ ਆਦਮੀ ਪਾਰਟੀ ਨੇ ਖੜਾ ਕੀਤਾ ਕੰਮ ਹੈ, ਨਾ ਹੀ ਪਹਿਲੀਆਂ ਸਰਕਾਰਾਂ ਨੇ, ਇਹ ਕੋਰਟ ਕਚਹਿਰੀਆਂ ਨੇ ਖੜਾ ਕੀਤਾ ਸੀ। ਪਹਿਲੀਆਂ ਸਰਕਾਰਾਂ ਨੇ ਸਿਰਫ ਇਹ ਕੀਤੀ ਹੈ, ਜਿਹੜੀਆਂ ਗੱਲਾਂ ਕਰਦੇ ਨੇ ਵੀ ਰੁਕਵਾ ਤੇ ਨੋਟਿਸ ਰੁਕਵਾ ਦਿੱਤੇ। ਨੋਟਿਸ ਰੁਕਾਉਣ ਦਾ ਮਤਲਬ ਕੀ ਹੈ ਜੀ? ਵੀ ਵਿਆਜ ਪਈ ਜੇ ਉਦਾਂ ਹੀ ਤੇ ਉਦਾਂ ਨੋਟਿਸ ਰੁਕਵਾ ਤਾਂ ਕਿ ਸਾਡੀਆਂ ਵੋਟਾਂ ਤੁਹਾਨੂੰ ਮਿਲ ਜਾਣ, ਉਦੋਂ ਬਾਅਦ ਜਾਣ ਲੋਕ ਢੱਠੇ ਖੂਹ 'ਚ। ਇਹ ਗੱਲ ਹੋਈ ਹੈ। ਜ਼ਿਆਦਾ ਹੁੰਦਾ ਨਾ ਵੀ ਨੋਟਿਸ ਰੁਕਾਉਂਦੇ ਨਾ ਮਾਫ ਕਰਾਉਂਦੇ, ਉਦੋਂ ਤਾਂ ਗੱਲ ਨਹੀਂ ਕੀਤੀ ਹੈਗੀ ਵੀ ਮਾਫ ਕਰਾਓ। ਅੱਜ ਗੱਲ ਹੋਈ ਵੀ ਮਾਫ ਕਰਨੇ, ਮੈਂ ਕਿਹਾ ਕਿ ਤੁਸੀਂ ਦੇਖੋ ਸਾਰੇ ਮਾਫ, ਮੈਂ ਸਾਫ਼ ਲਫ਼ਜ਼ਾਂ 'ਚ ਕਿਹਾ ਵੀ ਪੂਰੇ ਮਾਫ ਨਹੀਂ ਹੋ ਸਕਦੇ। ਹਾਂਜੀ, ਮੈਂ ਇਹ ਗੱਲ ਸਾਫ਼ ਕੀਤੀ, ਸਾਰੇ ਮਾਫ ਨਹੀਂ ਹੋ ਸਕਦੇ, ਆਪਾਂ ਕੋਸ਼ਿਸ਼ ਕਰਾਂਗੇ ਜੋ ਆਪਾਂ ਕਰਾ ਸਕਦੇ ਹਾਂ ਕਰਾਵਾਂਗੇ। ਪਰ ਉਹਦੇ ਲਈ ਤੁਹਾਨੂੰ ਬਕਾਇਦਾ ਤੌਰ ਤੇ ਪਟਵਾਰੀ ਜੀ ਨੇ ਦੱਸਿਆ ਵੀ ਹੋਊਗਾ, ਮੈਨੂੰ ਲੱਗਦਾ ਹੈ ਵੀ ਅਸੀਂ ਹਰ ਇੱਕ ਸਟੇਜ ਦੇ ਉੱਤੇ ਇਹ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਸਟੈਪ ਬਾਈ ਸਟੈਪ ਕੰਮ ਚੱਲ ਰਿਹਾ ਸੀ ਤੇ ਕੋਡ ਆਫ ਕੰਡਕਟ ਲੱਗ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਵੀ ਕੋਈ ਐਸੀ ਉਦਾਹਰਨ ਨਹੀਂ ਪੰਜਾਬ ਦੇ ਵਿੱਚ ਅੱਜ ਤੱਕ ਵੀ ਕੋਰਟ ਕਚਹਿਰੀ ਨੇ ਐਨਹਾਂਸਮੈਂਟ ਪਾਈ ਹੋਵੇ ਤੇ ਉਹਦੇ ਵਿੱਚੋਂ ਪੈਸੇ ਮਾਫ ਹੋਣ ਜਾਂ ਘਟੇ ਹੋਣ। ਪਰ ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਵਾਈ ਸੀ, ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ, ਮਿਲ ਕੇ, ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ, ਜਿਹੜੇ ਹਾਊਸਿੰਗ ਸੈਕਟਰੀ ਵੀ ਨੇ, ਹਾਊਸਿੰਗ ਦਾ ਮਹਿਕਮਾ ਵੀ ਉਹਨਾਂ ਕੋਲ ਆ, ਮੁੱਖ ਮੰਤਰੀ ਕੋਲ ਵੀ ਹਾਊਸਿੰਗ ਦਾ ਮਹਿਕਮਾ ਹੈ, ਉਹਨਾਂ ਨਾਲ ਮੈਂ ਗੱਲ ਕਰਕੇ ਬਕਾਇਦਾ ਤੌਰ ਤੇ ਤੁਹਾਨੂੰ ਤਸੱਲੀ ਦਵਾਈ ਸੀ ਵੀ ਪ੍ਰੋਸੈਸ ਜਾਰੀ ਹੈ ਔਰ ਤੁਹਾਨੂੰ ਦਿਖਾਇਆ ਵੀ ਸੀ ਵੀ ਪ੍ਰੋਸੈਸ ਜਾਰੀ ਹੈ ਤੇ ਇਹਦੇ ਵਿੱਚ ਆਪਾਂ ਕੁਛ ਨਾ ਕੁਛ ਜ਼ਰੂਰ ਘਟਾ ਦਾਂਗੇ। ਔਰ ਹੁਣ ਵੀ ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਇਹ ਜ਼ਰੂਰ ਘਟੂਗਾ, ਕੋਈ ਡਰਾਮਾ ਨਹੀਂ, ਨਾ ਹੀ ਕੋਈ ਝੂਠ ਹੈ, ਨਾ ਹੀ ਕੋਈ ਤੁਹਾਡੇ ਤੋਂ ਵੋਟਾਂ ਲੈਣ ਦਾ ਸਟੰਟ ਹੈ। ਪਹਿਲਾਂ ਵੀ ਮੈਂ ਗੱਲ ਕਹੀ, ਵੋਟਾਂ ਲੈਣ ਦਾ ਸਟੰਟ ਉਦੋਂ ਹੋਇਆ ਜਦੋਂ ਨੋਟਿਸ ਰੁਕਵਾ ਦਿੱਤੇ ਗਏ ਵੀ ਯਾਰ ਹਾਲ ਦੀ ਘੜੀ ਰੋਕ ਲਓ, ਬਾਅਦ ਵਿੱਚ ਦੇਖੀ ਜਾਊਗੀ ਕੀ ਹੋਊਗਾ। ਮੈਂ ਹੁਣ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਜੋ ਵੀ ਹੋ ਸਕਿਆ ਕਰਾਵਾਂਗੇ, ਘਟੂਗਾ। ਉਦੋਂ ਵੀ ਕਿਹਾ ਸੀ, ਹੁਣ ਵੀ ਕਹਿਣਾ। ਪਰ ਇਹ ਦੇਖੋ, ਸਾਡੀਆਂ ਆਪਦੀਆਂ ਸਰਕਾਰ ਦੀਆਂ ਮਜਬੂਰੀਆਂ ਨੇ। ਅਸੀਂ ਜਦੋਂ ਤੋਂ ਮਤਲਬ ਇਹ ਪ੍ਰੋਸੈਸ ਸ਼ੁਰੂ ਕੀਤਾ, ਤਿੰਨ ਤਾਂ ਸੀਏ ਬਦਲ ਲਏ। ਹੁਣ ਇਹ ਤਾਂ ਮੇਰੇ ਵੱਸ ਦੀ ਗੱਲ ਨਹੀਂ ਸੀ। ਫਿਰ ਨਾਲ ਕਿਆ ਕਹਿੰਦੇ, ਹੁਣ ਚੀਫ ਸੈਕਟਰੀ ਕੋਲ ਹੈ ਚਾਰਜ, ਉਹਨਾਂ ਕੋਲ ਕੰਮ ਵੀ ਬਹੁਤ ਆ, ਫਿਰ ਵੀ ਉਹਨਾਂ ਨੇ ਸਾਡੇ ਨਾਲ ਪੂਰਾ ਸਾਥ ਦਿੱਤਾ। ਮਹਿਕਮਾ ਵੀ ਮੁੱਖ ਮੰਤਰੀ ਸਾਹਿਬ ਕੋਲ, ਉਹਨਾਂ ਦੇ ਰੁਝੇਵੇਂ ਵੀ ਬਹੁਤ ਜ਼ਿਆਦਾ ਨੇ। ਤੇ ਇਸ ਕਰਕੇ ਕਿਤੇ ਨਾ ਕਿਤੇ ਕੰਮ ਆ ਜਿਹੜਾ ਉਹ ਡਿਲੇ ਹੁੰਦਾ ਗਿਆ। ਉਹ ਇਸ ਕਰਕੇ ਹੁੰਦਾ ਗਿਆ ਵੀ ਕਿਤੇ ਨਾ ਕਿਤੇ ਟੈਕਨੀਕਲ ਪ੍ਰੋਬਲਮ ਹੋ ਗਈ। ਇਹ ਨਹੀਂ ਸੀ ਕਿ ਕੋਈ ਸਾਡੀ ਨੀਅਤ ਵਿੱਚ ਕੋਈ ਸਮੱਸਿਆ ਸੀ ਜਾਂ ਕਰਨਾ ਨਹੀਂ ਸੀ ਚਾਹੁੰਦੇ, ਬਿਲਕੁਲ ਬਕਾਇਦਾ ਤੌਰ ਤੇ ਕਰਨਾ ਚਾਹੁੰਦੇ ਸੀ। ਹੁਣ ਵੀ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਕਰਾਵਾਂਗੇ, ਲੇਕਿਨ ਥੋੜ੍ਹੀ ਪੇਸ਼ੈਂਸ ਤਾਂ ਰੱਖੋ। ਫਿਰ ਇਹ ਵੀ ਕਿਹਾ ਵੀ ਫਰੈਸ਼ ਨੋਟਿਸ ਹੋਈ ਜਾਣ, ਨੋਟਿਸ ਜਾਰੀ। ਇਹ ਵੀ ਨਾਲ ਕਿਹਾ ਵੀ ਜਦੋਂ ਘਟਣਗੇ ਤਾਂ ਫਰੈਸ਼ ਨੋਟਿਸ ਜਾਰੀ ਹੋਣਗੇ ਅੱਜ ਦੀ ਡੇਟ। ਉਹਦੇ ਤੇ ਵੀ ਫਿਰ ਯਕੀਨ ਨਹੀਂ ਹੈਗਾ। ਹੁਣ ਆਪਾਂ ਕੀ, ਮੈਂ ਇੱਦਾਂ ਦੀ ਮੇਰੇ ਕੋਲ ਕਿਹੜੀ ਗਿਰਫਤ ਸੀ ਜਿਹਦੇ ਨਾਲ ਤੁਹਾਨੂੰ ਯਕੀਨ ਦਵਾਵਾਂ? ਮੈਂ ਤੁਹਾਡੇ ਵਿੱਚ ਰਹਿਣਾ, ਮੈਂ ਤੁਹਾਡੇ ਨਾਲ ਖੜ੍ਹਾ ਇੱਥੇ ਹਰ ਵੇਲੇ। ਮੈਂ 79 ਸੈਕਟਰ ਵਿੱਚ ਮੇਰਾ ਦਫ਼ਤਰ ਆ, ਮੈਂ ਉਨੀ ਕੁ ਜ਼ਬਾਨ ਕਰਨੀ ਤੁਹਾਡੇ ਜਿੰਨੀ ਮੈਂ ਪੂਰੀ ਕਰ ਸਕਦਾ।
ਸੋ ਮੇਰੀ ਇੱਕ ਬੇਨਤੀ ਹੈ ਵੀ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ, ਆਪਾਂ ਇਸ ਮਸਲੇ ਨੂੰ ਪੋਲੀਟੀਕਲ ਮਸਲਾ ਨਾ ਬਣਾਉਣਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਆਪਣਾ ਵੀ ਟਾਈਮ ਖਰਾਬ ਕਰਦੇ ਹੋ ਤੁਸੀਂ, ਅਸੀਂ ਲੱਗੇ ਹੋਏ ਆ ਕੰਮ ਤੇ, ਤੁਹਾਡੇ ਚੁਣੇ ਹੋਏ ਨੁਮਾਇੰਦੇ ਆ, ਤੁਹਾਡਾ ਕੰਮ ਸੀ ਚੁਣਤਾ ਨੁਮਾਇੰਦਾ। ਹੁਣ ਮੇਰਾ ਕੰਮ ਆ ਮੈਂ ਆਪਣਾ ਟਾਈਮ ਖਰਾਬ ਕਰਾਂ ਜਾਂ ਮੈਂ ਜਾਵਾਂ ਜਾਂ ਕੰਮ ਛੱਡਾਂ, ਇਹ ਮੇਰਾ ਕੰਮ ਆ ਮੈਂ ਤੁਹਾਡਾ ਕੰਮ ਕਰਕੇ ਜਾਵਾਂ। ਸੋ ਮੇਰੀ ਤੁਹਾਨੂੰ ਜੀ ਸਾਰਿਆਂ ਨੂੰ ਬੇਨਤੀ ਹੈ, ਰਿਕੁਐਸਟ ਹੈ ਵੀ ਤੁਸੀਂ ਥੋੜ੍ਹਾ ਜਿਹਾ ਸਬਰ ਰੱਖੋ। 100% ਤੁਹਾਨੂੰ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਸੁਣਦੀ ਹੈ, ਲੋਕਾਂ ਦੀ ਕਰਦੀ ਹੈ, ਪਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਬਾਹਰ ਗੱਲ ਕਿਤੇ ਵੀ ਨਹੀਂ ਹੋ ਸਕਦੀ। ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਤੁਹਾਡਾ ਪੈਸਾ ਵੀ ਘਟਾਵਾਂਗੇ ਔਰ ਰਿਲੀਫ ਵੀ ਦਵਾਂਗੇ। ਮੈਂ ਤੁਹਾਨੂੰ ਗੱਲ ਦੀ ਗਰੰਟੀ ਦਿੰਦਾ, ਫਰੈਸ਼ ਨੋਟ ਜਾਰੀ ਹੋਣਗੇ, ਕੋਈ ਵਿਆਜ ਤੇ ਪੈਨਲਟੀ ਨਹੀਂ ਪਊਗੀ, ਕੋਈ ਕੁਛ ਨਹੀਂ ਹੋਊਗਾ, ਸਿੰਪਲ ਵਿਆਜ ਲੱਗੂਗਾ। ਇਹ ਤਾਂ ਪਤਾ ਹੋ ਕੀ ਹੋ ਸਕਦਾ, ਇਹ ਮੈਂ ਪਹਿਲਾਂ ਵੀ ਕਹਿ ਰਿਹਾ ਸੀ, ਹੁਣ ਵੀ ਮੈਂ ਕਹਿ ਰਿਹਾ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਥੋੜ੍ਹਾ ਜਿਹਾ, ਬਸ ਇਹੀ ਮੇਰੀ ਬੇਨਤੀ ਹੈ।
ਠੀਕ ਹੈ, ਠੀਕ ਹੈ, ਵੈਰੀ ਗੁੱਡ।
ਬਾਕੀ ਲੰਬਾ ਚੌੜਾ ਲੈਕਚਰ ਨਾ ਮੈਨੂੰ ਦੇਣਾ ਆਉਂਦਾ, ਨਾ ਮੈਂ ਦੇਣਾ ਲੈਕਚਰ।
ਨਾ ਨਾ, ਠੀਕ ਹੈ, ਜਿਹੜਾ ਕੰਮ ਹੋਵੇ। ਹਾਂ, ਗੱਲ ਵੀ ਠੀਕ
ਮੈਨੂੰ ਇਹ ਵੀ ਆਪਾਂ ਗਰਮੀ 'ਚ ਬੈਠੇ ਹਾਂ, ਫਾਇਦਾ ਕੁਛ ਨਹੀਂ ਹੈਗਾ, ਤੁਸੀਂ ਆਪਣੇ ਘਰ ਚੱਲੋ, ਮੇਰੀ ਜ਼ਿੰਮੇਵਾਰੀ ਆ, ਮੈਂ ਬੇਨਤੀ ਕਰਕੇ ਸਾਰਾ ਕੁਝ ਖਤਮ।
ਠੀਕ ਹੈ ਗੱਲ।